ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤੇ ਦੋ ਦੋ ਕੁੰਡੇ ਆਪਾਂ ਸਾਈਡ ਤੇ ਰੱਖੇ ਆ। ਚਾਰ, ਚਾਰ, ਚਾਰ ਤੇ ਚਾਰ। ਇਹ ਕੁੰਡਿਆਂ ਦੀ ਸੈਟਿੰਗ ਇਸ ਤਰ੍ਹਾਂ ਆਉਂਦੀ ਹੈ ਜੀ, ਤੇ ਆਪਾਂ ਬਣਾਉਨੇ ਅੱਗੇ ਫਿਰ ਆਪਾਂ ਨੂੰ ਪਤਾ ਲੱਗੂਗਾ ਵੱਧ ਘੱਟ। ਬਸ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਦੋ ਕੁੰਡੇ ਆਪਾਂ ਰੱਖੇ ਆ ਸਾਈਡ ਤੇ। ਜੇ ਆਪਾਂ ਨੂੰ ਇਹ ਕੁੰਡਾ ਲੱਗਿਆ ਇੱਕ ਵੀ ਵੱਧ ਹੈ ਤਾਂ ਆਪਾਂ ਉਹਨੂੰ ਉਹ ਵਿੱਚ ਕਰ ਦੇਵਾਂਗੇ ਸੈੱਟ। ਤੇ ਡਿਜ਼ਾਈਨ ਬਹੁਤ ਸੋਹਣਾ ਦੋ ਰੰਗ ਦਾ ਜੀ, ਤੇ ਆਪਾਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ, ਇੱਕ ਰੰਗ 'ਚ ਵੀ ਬਣਾ ਸਕਦੇ ਹਾਂ, ਤੇ ਪਰ ਆਪਾਂ ਦੋ ਰੰਗ 'ਚ ਦੱਸਦੇ ਹਾਂ ਤੁਹਾਨੂੰ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਕੀਤਾ ਹੋਇਆ subscribe, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਤੇ ਆਪਾਂ ਹੁਣ ਇੱਥੇ ਆਹ ਦੂਜਾ ਕਲਰ ਲਾਵਾਂਗੇ ਜੀ। ਆਪਾਂ ਕੁੰਡੇ ਪਾ ਕੇ ਇੱਕ ਸਿਲਾਈ ਉਲਟੀ ਬਣਾ ਲਈ ਸੀ ਇੱਧਰੋਂ ਸਿੱਧੀ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਆਹ ਕੁੰਡਾ ਆਪਾਂ ਦੂਜੇ ਕਲਰ ਨਾਲ ਬਣਾ ਲਾਂਗੇ। ਫਿਰ ਇੱਕ ਤਾਰ ਲਵਾਂਗੇ, ਇੱਕ ਕੁੰਡਾ ਬਣਾ ਲਵਾਂਗੇ, ਇੱਕ ਕੁੰਡਾ ਤਾਰਾਂਗੇ, ਇੱਕ ਸਿੱਧਾ ਬਣਾ ਲਵਾਂਗੇ ਜੀ। ਲਓ ਜੀ, ਸਿੱਧੀ ਸਿਲਾਈ ਆਪਾਂ ਬਣਾ ਲਈ। ਤੇ ਹੁਣ ਆਪਾਂ ਆ ਗਏ ਉਲਟੇ ਸਾਈਡ। ਉਲਟੀ ਸਾਈਡ ਆਪਾਂ ਆਹ ਕੁੰਡਾ ਤਾਰਾਂਗੇ, ਆਹ ਕੁੰਡਾ ਆਪਾਂ ਇੱਧਰੋਂ ਸਿੱਧਾ ਬਣਾ ਲਵਾਂਗੇ, ਆਹ ਕੁੰਡਾ ਆਪਾਂ ਫਿਰ ਤਾਰ ਲਵਾਂਗੇ, ਆਹ ਕੁੰਡਾ ਸਿੱਧਾ ਬਣਾ ਲਵਾਂਗੇ। ਜਿਹੜਾ ਕੁੰਡਾ ਆਪਾਂ ਤਾਰਿਆ ਉਹ ਆਪਾਂ ਤਾਰ ਲੈਣਾ, ਜਿਹੜਾ ਕੁੰਡਾ ਆਪਾਂ ਉੱਧਰੋਂ ਸਿੱਧਾ ਬਣਾਇਆ ਸੀ ਉਹ ਆਪਾਂ ਉਲਟੇ ਪਾਸਿਓਂ ਸਿੱਧਾ ਬਣਾ ਲੈਣਾ। ਧਾਗਾ ਆਪਣੇ ਵੱਲ ਕਰਕੇ ਆਹ ਕੁੰਡਾ ਤਾਰ ਲਵਾਂਗੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ।
ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਹੁਣ ਆਪਾਂ ਇਹ ਆਪਣੇ ਐਸ ਕਲਰ ਨਾਲ ਕੁੰਡੇ ਸਾਰੇ ਸਿੱਧੇ ਬਣਾ ਲਵਾਂਗੇ।
ਪਹਿਲਾਂ ਮਿਲ ਜਾਂਦਾ ਉਹ ਉਹ ਠੀਕ ਹੈ। ਜਿਹੜਾ ਦਰਸ਼ਨ ਦੇ ਜਾਂਦਾ ਉਹ ਝਾਟਾ ਹੀ ਪਾਉਣਾ ਸੀ, ਉਹ
ਪੂਰੀ ਸਿਲਾਈ ਆਪਾਂ ਸਿੱਧੀ ਬਣਾ ਲਵਾਂਗੇ।
ਜੋ ਵੀ ਹੈ ਸਾਡੇ ਨੂੰ ਹੋਰ ਕੋਈ ਨਹੀਂ ਉਹਨਾਂ ਕੋਲ ਨਾ ਨਾ ਨਾ
ਉਲਟੇ ਪਾਸੇ ਆ ਗਏ, ਹੁਣ ਆਪਾਂ ਇਹ ਸਿਲਾਈ ਉਲਟੀ ਬਣਾ ਲਵਾਂਗੇ।
ਬਾਹਰ ਮਾਰ ਮੇਰਾ ਬਾਹਰ ਬਹੁਤ ਤੇਜ਼ ਸੀ। ਦਸ ਦਾ ਲੈਂਦਾ
ਦੋ ਸਿਲਾਈਆਂ ਬਣਾ ਲਈਆਂ ਜੀ ਆਪਾਂ ਸਿੱਧੀਆਂ। ਹੁਣ ਆਪਾਂ ਆਹ ਵਾਲੇ ਕਲਰ ਨਾਲ ਸਿੱਧੀ ਸਿਲਾਈ ਬਣਾ ਲੈਂਦੇ।
ਨਾ ਚੜ੍ਹਦੇ ਕੋਈ ਕੋਈ ਦੇਖੀ ਦੇਖੀ ਅੰਦਰ ਦਾ ਜਿਹੜਾ ਕੋਈ ਪੰਦਰਾਂ ਦਾ ਸੀ ਉੱਥੇ ਸੀਗਾ ਕੋਈ ਨਾ
ਉਲਟੇ ਪਾਸੇ ਤੋਂ ਆਪਾਂ ਇਹ ਸਿਲਾਈ ਉਲਟੀ ਬਣਾ ਲਵਾਂਗੇ।
ਲਿਆ ਹੀ ਵਿਚਾਰੀ
ਪਸ਼ੂਆਂ ਦਾ ਖਾਂਦਾ ਨਹੀਂ।
ਕਰਦਾ ਇਹ
ਰੱਖਾਂ ਬੂਟਾ।
ਆਪਾਂ ਦੋ ਸਲਾਈਆਂ ਹੋਰ ਬਣਾਉਂਦੇ ਹਾਂ, ਇੱਕ ਸਿੱਧੀ ਇੱਕ ਉਲਟੀ, ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਚਾਰ ਸਲਾਈਆਂ ਬਣਾ ਲਈਆਂ ਤੇ ਹੁਣ ਆਪਾਂ ਆਪਣਾ ਦੂਜਾ ਕਲਰ ਲਾਵਾਂਗੇ। ਇਹਦੇ ਆਪਾਂ ਦੋ ਕੁੰਡੇ ਬਣਾਵਾਂਗੇ। ਚਾਰ ਸਲਾਈਆਂ ਆਪਾਂ ਇਹਦੀਆਂ ਬਣਾ ਲਈਆਂ, ਦੋ ਸਲਾਈਆਂ ਨੀਚੇ ਇਹਦੀਆਂ ਬਣਾ ਲਈਆਂ ਲਾਈਟ ਪਿੰਕ ਜਿਹਾ, ਦੋ ਆਪਾਂ ਫਰੋਜੀ ਬਣਾ ਲਿਆ, ਚਾਰ ਸਲਾਈਆਂ ਫਰੋਜੀ ਦੀਆਂ ਬਣਾ ਲਈਆਂ। ਹੁਣ ਆਪਾਂ ਦੋ ਕੁੰਡੇ ਬਣਾ ਲਏ, ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਸਿੱਧਾ ਬਣਾ ਲਿਆ ਤੇ ਹੁਣ ਆਪਣਾ ਆਹ ਚਾਰ ਕੁੰਡਿਆਂ 'ਤੇ ਡਿਜ਼ਾਈਨ ਬਣੂਗਾ ਜੀ, ਆਹ ਵਾਲੇ ਚਾਰ ਕੁੰਡੇ। ਹੁਣ ਆਪਾਂ ਆਹ ਕੁੰਡਾ ਉਤਾਰਾਂਗੇ, ਇਹਨੂੰ ਇਸ ਤਰ੍ਹਾਂ ਉਧੇੜ ਕੇ ਜਿਹੜੇ ਫਰੋਜੀ ਵਾਲੇ ਕੁੰਡੇ ਆਪਾਂ ਬਣਾਏ ਆ ਸਾਰੇ ਉਧੇੜ ਲੈਣੇ ਆ। ਇਸ ਤਰ੍ਹਾਂ ਪਾ ਕੇ ਕੁੰਡਾ ਅਤੇ ਇਹਨੂੰ ਇਸ ਤਰ੍ਹਾਂ ਬਣਾ ਲੈਣਾ। ਅੱਗੇ ਫੇਰ ਆਪਾਂ ਬਣਾਵਾਂਗੇ ਹੁਣ ਜੀ ਤਿੰਨ ਕੁੰਡੇ ਸਿੱਧੇ। ਆਹ ਹੋ ਗਏ ਜੀ ਆਪਣੇ ਚਾਰ ਕੁੰਡੇ, ਆਹ ਦੋ ਕੁੰਡੇ ਛੱਡ ਕੇ ਆਪਣੇ ਆਹ ਚਾਰ ਕੁੰਡੇ ਹੋ ਗਏ। ਇੱਥੇ ਫੇਰ ਆਪਾਂ ਆਹ ਕੁੰਡਾ ਉਤਾਰ ਕੇ ਇਹਨੂੰ ਇਸ ਤਰ੍ਹਾਂ ਤਾਂ ਉਧੇੜ ਲਵਾਂਗੇ ਅਤੇ ਫੇਰ ਆਪਾਂ ਇਹਨੂੰ ਇਸ ਤਰ੍ਹਾਂ ਬਣਾ ਲਵਾਂਗੇ। ਅੱਗੇ ਆਪਾਂ ਬਣਾਵਾਂਗੇ ਤਿੰਨ ਕੁੰਡੇ ਫਿਰ ਤੋਂ ਸਿੱਧੇ, ਚੌਥਾ ਕੁੰਡਾ ਆਪਾਂ ਫਿਰ ਉਤਾਰ ਕੇ ਇਹਨੂੰ ਇਸ ਤਰ੍ਹਾਂ ਉਧੇੜ ਦਾਂਗੇ। ਤਿੰਨ ਕੁੰਡੇ ਫਿਰ ਤੋਂ ਸਿੱਧੇ ਬਣਾ ਲਵਾਂਗੇ। ਆਹ ਵਾਲਾ ਕੁੰਡਾ ਫਿਰ ਛੱਡ ਕੇ ਇਹਨੂੰ ਉਧੇੜ ਦਿਆਂਗੇ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਫਿਰ ਅੱਗੇ ਫਿਰ ਆਪਾਂ ਤਿੰਨ ਕੁੰਡੇ ਪਾ ਲਏ, ਹੁਣ ਆਪਾਂ ਆਹ ਵਾਲਾ ਕੁੰਡਾ ਫਿਰ ਛੱਡ ਦਾਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਉਲਟੀ ਸਿਲਾਈ ਆਪਾਂ ਆਪਣੀ ਪੂਰੀ ਉਲਟੀ ਬਣਾ ਲਵਾਂਗੇ।
ਬਹੁਤ ਇਸ ਤਰ੍ਹਾਂ ਪੋਲਾ ਪੋਲਾ ਡਿਜਾਇਨ ਬਣ ਕੇ ਆਉਂਦਾ। ਆਪਾਂ ਜੇ ਇੱਕ ਰੰਗ 'ਚ ਵੀ ਬਣਾਉਂਦੇ ਹਾਂ ਤਾਂ ਵੀ ਬਹੁਤ ਸੋਹਣਾ ਡਿਜਾਇਨ ਬਣ ਕੇ ਆਉਂਦਾ। ਅਤੇ ਆਪਾਂ ਫੁੱਲ ਕੋਟੀ ਸਵੈਟਰ ਜੈਕਟ ਕੁਛ ਵੀ ਬਣਾ ਸਕਦੇ ਹਾਂ। ਬੱਚਿਆਂ ਦੇ ਕੋਟੀ ਸਵੈਟਰ ਜੈਕਟ 'ਚ ਵੀ ਪਾ ਸਕਦੇ ਹਾਂ, ਟੋਪੀ, ਜਰਾਬਾਂ, ਸਭ ਕੁਛ ਬਣਾ ਸਕਦੇ ਹਾਂ ਇਹਦੇ ਨਾਲ। ਅਤੇ ਫੁੱਲ ਕੋਟੀ ਸਵੈਟਰ ਵੀ ਬਣਾ ਸਕਦੇ ਹਾਂ। ਇੱਕ ਰੰਗ 'ਚ ਬਣਾਉਣਾ ਹੋਵੇ ਆਪਾਂ ਇੱਕ ਰੰਗ 'ਚ ਵੀ ਬਹੁਤ ਸੋਹਣਾ ਡਿਜਾਇਨ ਬਣ ਕੇ ਆਉਂਦਾ ਜੀ। ਇਸ ਤਰ੍ਹਾਂ ਬਣਦਾ ਜੀ ਇਹ। ਅਤੇ ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਇੱਥੇ ਆਪਾਂ ਦੂਜਾ ਕਲਰ ਫੇਰ ਲਾ ਲੈਣਾ। ਆਪਣੀ ਸੇਮ ਫਸਟ ਸਿਲਾਈ ਜਿਹੜੀ ਪਾਈ ਸੀ ਉਹ ਚੱਲ ਪਈ। ਹਾਂਜੀ, ਜਿਹੜੀ ਆਪਾਂ ਆਹ ਵਾਲੀ ਸਿਲਾਈ ਪਾਉਣੀ ਹੈ ਨਾ, ਇੱਥੇ ਪਹਿਲਾਂ ਆਪਣੇ ਕੋਲ ਦੋ ਕੁੰਡੇ ਹੈਗੇ ਆ ਉਲਟੇ ਸਿੱਧੇ ਬਣਾਉਣੇ ਜਿਹੜੇ ਆਪਾਂ। ਇੱਥੇ ਥੋੜ੍ਹਾ ਜਿਹਾ ਆਪਾਂ ਬੈਕ ਕਰਕੇ ਦਿਖਾ ਰਹੇ ਹਾਂ, ਉਹਦੇ ਵਾਸਤੇ ਸੌਰੀ ਮੰਗਦੇ ਹਾਂ ਜੀ। ਅਤੇ ਆਪਣਾ ਵੀ ਆ ਇਸ ਕੁੰਡੇ 'ਤੇ ਆਪਣਾ ਦੂਜਾ ਰੰਗ ਆਉਣਾ ਚਾਹੀਦਾ ਜੀ। ਆਹ ਕੁੰਡਾ ਆਪਾਂ ਤਾਰ ਲਿਆ, ਇਹਨੂੰ ਵੀ ਤਾਰ ਲਾਂਗੇ, ਆਹ ਵਾਲਾ ਕੁੰਡਾ ਬਣਾਵਾਂਗੇ ਜੀ। ਥੋੜ੍ਹਾ ਜਿਹਾ ਬੈਕ ਕਰਕੇ ਦੇਖ ਲਿਓ। ਅਤੇ ਆਹ ਵਾਲਾ ਕੁੰਡਾ ਹੁਣ ਆਪਾਂ ਤਾਰ ਕੇ ਆਹ ਵਾਲਾ ਕੁੰਡਾ ਬਣਾਵਾਂਗੇ, ਫਿਰ ਆਹ ਤਾਰਾਂਗੇ, ਫਿਰ ਆਹ ਬਣਾਵਾਂਗੇ ਜੀ। ਫਿਰ ਆਹ ਕੁੰਡਾ ਤਾਰ ਕੇ ਆਹ ਵਾਲਾ ਬਣਾਵਾਂਗੇ। ਇਸ ਤਰ੍ਹਾਂ ਇਹ ਆਉਣਾ ਚਾਹੀਦਾ। ਦੇਖੋ ਜੀ, ਇਸ ਤਰ੍ਹਾਂ ਆਉਣਾ ਚਾਹੀਦਾ ਇਹ। ਥੋੜ੍ਹੀ ਜਿਹੀ ਤੁਸੀਂ ਇੰਨੀ ਕੁ ਵੀਡੀਓ ਮੈਂ ਕੁੰਡੇ ਬਣਾ ਲਏ ਸੀ ਜਿਹੜੇ, ਥੋੜ੍ਹੀ ਜਿਹੀ ਬੈਕ ਕਰਕੇ ਦੇਖ ਲਿਓ। ਆਹ ਕੁੰਡੇ ਆਪਾਂ ਹੁਣ ਆਹ ਕੁੰਡਾ ਤਾਰ ਲਵਾਂਗੇ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਇਹਦੇ ਉੱਤੇ ਆਪਾਂ ਕਲਰ ਹੋਰ ਵੀ ਲਾ ਸਕਦੇ ਹਾਂ, ਦੋ ਤਿੰਨ ਕਲਰ 'ਚ ਵੀ ਬਣਾ ਸਕਦੇ ਹਾਂ ਅਤੇ ਦੋਵਾਂ 'ਚ ਵੀ ਬਣਾ ਸਕਦੇ ਹਾਂ, ਤਿੰਨਾਂ 'ਚ ਵੀ, ਜਿੰਨੇ ਵੀ ਆਪਣੇ ਕੋਲ ਬਚੇ ਖੁਚੇ ਰੰਗ ਉਹਨਾਂ 'ਚ ਵੀ ਆਪਾਂ ਬਣਾ ਸਕਦੇ ਹਾਂ। ਅਤੇ ਬਹੁਤ ਸੋਹਣਾ ਡਿਜ਼ਾਇਨ ਬਣ ਕੇ ਆਉਂਦਾ ਜੀ। ਮੈਂ ਤਿੰਨ ਰੰਗ 'ਚ ਬਣਿਆ ਹੋਇਆ ਦਿਖਾਉਣੀ ਆ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਲੱਗਦਾ ਇਹ।
ਆਹ ਦੇਖੋ ਜੀ, ਇੱਥੇ ਇਸ ਤਰ੍ਹਾਂ ਆਉਂਦਾ ਇਹ। ਆਹ ਕੁੰਡਾ ਆਪਣਾ ਦੂਜੀ ਵਾਰ ਜਦੋਂ ਆਪਾਂ ਆਹ ਵਾਲਾ ਡਿਜ਼ਾਈਨ ਬਣਾਉਣਾ ਤਾਂ ਇਹਦੇ ਉੱਤੇ ਕੁੰਡਾ ਆਹ ਬਣਨਾ ਚਾਹੀਦਾ। ਲਓ ਜੀ, ਇਸ ਤਰ੍ਹਾਂ ਲੱਗਦਾ ਇਹ ਡਿਜ਼ਾਈਨ, ਦੇਖੋ ਜੀ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਆਪਾਂ ਇੱਕ ਰੰਗ 'ਚ ਵੀ ਬਹੁਤ ਸੋਹਣਾ ਲੱਗਦਾ ਜੀ, ਇੱਕ ਰੰਗ ਦਾ ਵੀ ਬਣਾਵਾਂਗੇ ਤਾਂ ਵੀ ਬਹੁਤ ਸੋਹਣਾ ਬਣੂਗਾ ਜੀ। ਅਤੇ ਜ਼ਰੂਰ ਟਰਾਈ ਕਰਿਓ। ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਵੀ ਜ਼ਰੂਰ ਕਰ ਦਿਓ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।